ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ। ਗੁਰੂ ਸਾਗਰ ਅੰਮ੍ਰਿਤ ਦਾ ਦਾਤਾ ਹੈ, ਜਿਸ ਵਿੱਚ ਇਸ਼ਨਾਨ ਕਰਕੇ ਜੀਵਨ ਦੇ ਵਿੱਚ ਪਵਿੱਤਰਤਾ ਆਉਂਦੀ ਹੈ ਅਤੇ ਸੁਰਤ ਸ਼ਬਦ ਦਾ ਇਲਾਹੀ ਆਨੰਦ, ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਦੀ ਸਿੱਖਿਆ ਦੇ ਨਾਲ ਮਤ ਦੇ ਵਿੱਚ ਰਤਨ ਜਵਾਹਰ ਮਾਨਕ, ਐਸੇ ਕੀਮਤੀ ਲਾਲ ਉਹ ਗੁਣ ਪੈਦਾ ਹੁੰਦੇ ਨੇ ਜਿਹਦੇ ਨਾਲ ਇਹ ਜਿਹੜਾ ਜੀਵਨ ਮਿਲਿਆ ਹੈ ਇਹ ਅਮੁੱਲ ਹੋ ਜਾਂਦਾ ਹੈ। ਅਮੁੱਲ ਗੁਣ, ਅਮੁੱਲ ਵਪਾਰ, ਅਮੁੱਲ ਵਪਾਰੀਏ, ਅਮੁੱਲ ਭੰਡਾਰ। ਕਿਉਂਕਿ ਉਹਦੇ ਘਰ ਦੀ ਸੋਭਾ ਹੈ ਅਮੁੱਲ ਦਾਤਾਂ ਦੇ ਨਾਲ ਭਰਿਆ ਪਿਆ ਹੈ। ਦੁਨੀਆ ਦਾ ਕੋਈ ਐਸਾ ਖਜ਼ਾਨਾ ਨਹੀਂ ਜਿਹੜਾ ਗੁਰੂ ਦੇ ਕੋਲ ਨਾ ਹੋਵੇ। ਸਭ ਕਿਛ ਘਰ ਮਹਿ ਬਾਹਰ ਨਾਹੀ, ਕਿਉਂਕਿ ਸਾਰੀਆਂ ਦਾਤਾਂ ਦਾ ਉਹ ਮਾਲਕ ਹੈ ਤੇ ਉਹ ਆਪਣੀਆਂ ਦਾਤਾਂ ਜੀਵ ਦੇ ਵਿੱਚ ਪ੍ਰਗਟ ਕਰ ਦਿੰਦਾ ਹੈ। ਆਖੋ ਸਤਨਾਮ। ਮਹਾਰਾਜ ਕਹਿੰਦੇ, ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ਼ ਗੁਸਈਆ ਮੇਰਾ, ਮਾਥੈ ਛਤਰ ਧਰੈ। ਉਹ ਗਰੀਬਾਂ ਨੂੰ ਨਿਵਾਜਣ ਵਾਲਾ ਹੈ ਤੇ ਆਪਣੀਆਂ ਰਹਿਮਤਾਂ, ਆਪਣੀਆਂ ਬਖਸ਼ਿਸ਼ਾਂ ਉਹ ਸਦਾ ਹੀ ਕਰ ਰਿਹਾ ਹੈ।
ਪਰ ਜਿਹੜੇ ਸਿੱਧੇ ਹੋ ਕੇ ਉਹਦੇ ਘਰ ਦੇ ਵਿੱਚ ਬਹਿ ਜਾਂਦੇ ਨੇ, ਜਿਨ੍ਹਾਂ ਦਾ ਭਾਂਡਾ ਸਿੱਧਾ ਹੋਵੇ ਨਾ, ਉਹਨਾਂ ਭਾਂਡਿਆਂ ਦੇ ਵਿੱਚ ਬਖਸ਼ਿਸ਼ ਉਹ ਅੰਮ੍ਰਿਤ ਦੀ ਵਰਖਾ ਹੋ ਜਾਂਦੀ ਹੈ। ਹੁਣ ਮੀਂਹ ਪੈ ਰਿਹਾ ਹੋਵੇ, ਇੱਕ ਭਾਂਡਾ ਸਿੱਧਾ ਹੈ, ਇੱਕ ਭਾਂਡਾ ਪੁੱਠਾ ਹੋਵੇ, ਤੇ ਜਿਹੜਾ ਸਿੱਧਾ ਹੈ ਉਹ ਭਰ ਜਾਂਦਾ ਹੈ, ਜਿਹੜਾ ਪੁੱਠਾ ਹੋਵੇ ਉਹ ਖਾਲੀ ਦਾ ਖਾਲੀ ਰਹਿੰਦਾ ਹੈ। ਪਰ ਜੇ ਇੱਥੇ ਆਪਾਂ ਇਹ ਗੱਲ ਆਖੀਏ ਵੀ ਮੀਂਹ ਤੇ ਪੈ ਰਿਹਾ ਹੈ, ਪਰ ਮੀਂਹ ਨੇ ਦੋਨਾਂ ਦੇ ਵਿੱਚ ਵਿਤਕਰਾ ਕੀਤਾ, ਇੱਕ ਨੂੰ ਭਰ ਦਿੱਤਾ, ਇੱਕ ਖਾਲੀ ਰਹਿ ਗਿਆ। ਪਰ ਯਾਦ ਰੱਖਿਓ, ਬਾਰਿਸ਼ ਨੇ, ਮੀਂਹ ਨੇ ਵਿਤਕਰਾ ਨਹੀਂ ਕੀਤਾ, ਉਹ ਤੇ ਦੋਨਾਂ ਤੇ ਬਰਾਬਰ ਪੈ ਰਹੀ ਸੀ, ਪਰ ਭਾਂਡਿਆਂ ਦੇ ਵਿੱਚ ਫਰਕ ਹੈ। ਜਿਹੜਾ ਸਿੱਧਾ ਸੀ ਭਰ ਗਿਆ, ਜਿਹੜਾ ਪੁੱਠਾ ਸੀ ਉਹ ਖਾਲੀ ਰਹਿ ਗਿਆ। ਇਸੇ ਤਰ੍ਹਾਂ ਮੇਰੇ ਸਾਹਿਬ ਕਹਿੰਦੇ ਮਿਹਰਬਾਨ ਸਾਹਿਬ, ਉਹ ਤੇ ਮਿਹਰਬਾਨ ਹੈ ਨਾ, ਉਹ ਜਿਹੜਾ ਮੇਰਾ ਸਾਹਿਬ ਹੈ ਉਹ ਮਿਹਰਬਾਨ ਹੈ, ਉਹ ਸਦਾ ਹੀ ਕਿਰਪਾ ਕਰ ਰਿਹਾ ਹੈ ਤੇ ਕਦੀ ਵੀ ਉਹ ਕਿਸੇ ਨਾਲ ਧੋਖਾ ਨਹੀਂ ਕਰਦਾ, ਨਾ ਕਦੀ ਵਿਤਕਰਾ ਕਰਦਾ ਹੈ। ਪਰ ਪਾਤਸ਼ਾਹ ਕਹਿੰਦੇ ਜਿਹੜੇ ਸਿੱਧੇ ਹੋ ਕੇ ਗੁਰੂ ਦੇ ਦਰ ਤੇ ਪਹੁੰਚ ਜਾਂਦੇ ਨੇ, ਉਹਨਾਂ ਦੀਆਂ ਝੋਲੀਆਂ ਭਰ ਜਾਂਦੀਆਂ ਨੇ। ਹੁਣ ਧੁੱਪ ਪੈ ਰਹੀ ਹੈ, ਪਰ ਕੋਈ ਇਨਸਾਨ ਦਰਵਾਜ਼ੇ ਬੰਦ ਕਰਕੇ, ਤਾਕੀਆਂ ਬੰਦ ਕਰਕੇ ਬੈਠਾ ਹੋਵੇ, ਅੱਗੇ ਪਰਦੇ ਕਰ ਲਵੇ, ਤੇ ਆਪਾਂ ਧੁੱਪ ਦੇ ਵਿੱਚ ਦੋਸ਼ ਕੱਢੀਏ ਵੀ ਧੁੱਪ ਅੰਦਰ ਨਹੀਂ ਪਹੁੰਚ ਰਹੀ, ਸਾਡੇ ਤੱਕ ਨਹੀਂ ਆ ਰਹੀ, ਤੇ ਯਾਦ ਰੱਖਿਓ ਧੁੱਪ ਦਾ ਦੋਸ਼ ਨਹੀਂ, ਉਸ ਮਨੁੱਖ ਦਾ ਦੋਸ਼ ਹੈ ਜਿਹੜਾ ਪਰਦੇ ਕਰਕੇ ਬੈਠਾ ਹੈ। ਇਸੇ ਤਰ੍ਹਾਂ ਗੁਰੂ ਤੇ ਪ੍ਰਮਾਤਮਾ ਸਦਾ ਹੀ ਚਾਨਣ ਦੇ ਰਿਹਾ ਹੈ, ਸਦਾ ਹੀ ਰੌਸ਼ਨੀ ਕਰ ਰਿਹਾ ਹੈ। ਪਰ ਪਾਤਸ਼ਾਹ ਕਹਿੰਦੇ ਜਿਹੜੇ ਸੁਰਤ ਕਰਕੇ ਇਸ ਭਾਂਡੇ ਨੂੰ ਗੁਰੂ ਅੱਗੇ ਪੇਸ਼ ਕਰ ਦਿੰਦੇ ਆ ਨਾ, ਕਿਉਂਕਿ ਸਭ ਤੋਂ ਪਹਿਲੀ ਗੱਲ ਹੈ ਗੁਰੂ ਅੱਗੇ ਹਾਜ਼ਰ ਹੋਣਾ। ਮੱਥਾ ਟੇਕਣ ਦਾ ਭਾਵ ਹੀ ਇਹ ਹੈ ਵੀ ਗੁਰੂ ਅੱਗੇ ਪੇਸ਼ ਹੋਣਾ ਹੈ। ਕਈ ਲੋਕ ਪੇਸ਼ੀ ਤੇ ਜਾਂਦੇ ਨੇ, ਹਾਜ਼ਰ ਹੁੰਦੇ ਜਾ ਕੇ ਹਾਜ਼ਰੀ ਲੱਗਦੀ ਆ ਨਾ। ਪਰ ਪਿਆਰਿਓ, ਅਸੀਂ ਗੁਰੂ ਅੱਗੇ ਪੇਸ਼ ਹੋਣਾ ਹੈ, ਅਸੀਂ ਗੁਰੂ ਅੱਗੇ ਹਾਜ਼ਰ ਹੋਣਾ ਹੈ। ਤੇ ਜਦੋਂ ਗੁਰੂ ਅੱਗੇ ਹਾਜ਼ਰ ਹੋਵਾਂਗੇ, ਮਹਾਰਾਜ ਕਹਿੰਦੇ ਭਾਂਡਾ ਧੋਏ ਬੈਸ ਧੂਫ ਦੇਵਹੁ, ਤਉ ਦੁਧੈ ਕਉ ਜਾਵਹੁ। ਦੂਧ ਕਰਮ ਫੁਨ ਸੁਰਤ ਸਮਾਇਨ, ਹੋਏ ਨਿਰਾਸ ਜਮਾਵਹੁ।
ਫਿਰ ਕਹਿੰਦੇ ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਪਾਤਸ਼ਾਹ ਕਹਿੰਦੇ ਭਾਈ ਜਿਹੜੇ ਨਾਮ ਜਪਦੇ ਆ ਨਾ, ਆਪਣਾ ਭਾਂਡਾ ਸਿੱਧਾ ਕਰਕੇ ਸਾਫ਼ ਕਰਕੇ ਗੁਰੂ ਅੱਗੇ ਬਹਿੰਦੇ ਆ। ਸਾਫ਼ ਕਰਨ ਤੋਂ ਕੀ ਭਾਵ ਹੈ ਵੀ ਜਦੋਂ ਗੁਰੂ ਦੇ ਦਰ ਤੇ ਆਉਣਾ ਹੈ ਤੇ ਸੁਰਤ ਕਰਕੇ ਹੋਰ ਖਿਆਲ ਛੱਡਣੇ ਆ। ਜਿਹੜੀ ਗੱਲ ਸਤਿਗੁਰੂ ਜੀ ਨੇ ਸੁਲਤਾਨਪੁਰ ਦੀ ਧਰਤੀ ਤੇ ਦੌਲਤ ਖਾਂ ਲੋਧੀ ਨੂੰ ਸਮਝਾਈ, ਪਾਤਸ਼ਾਹ ਕਹਿੰਦੇ ਤੂੰ ਨਮਾਜ਼ ਪੜ੍ਹਨ ਦਾ ਢੋਂਗ ਕਰ ਰਿਹਾ ਹੈ, ਪਰ ਘੋੜੇ ਖਰੀਦਣ ਵਾਸਤੇ ਕਾਬਲ ਤੁਰਿਆ ਫਿਰਦਾ ਹੈ। ਕਾਜੀ ਘਰ ਦੇ ਵਿੱਚ ਖੂਹ ਦੇ ਦੁਆਲੇ ਗੇੜੇ ਕੱਢੀ ਜਾਂਦਾ ਹੈ। ਹਾਂਜੀ, ਉਹ ਵੀ ਘੋੜੀ ਦੇ ਦੁਆਲੇ ਤੁਰਿਆ ਫਿਰਦਾ ਵੀ ਕਿਤੇ ਖੂਹ ਦੇ ਵਿੱਚ ਬੱਚਾ ਨਾ ਡਿੱਗ ਪਵੇ। ਪਾਤਸ਼ਾਹ ਕਹਿੰਦੇ ਧਰਮ ਦੇ ਅਸਥਾਨਾਂ ਤੇ ਕੋਈ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੋਵੇ, ਸੰਸਾਰ ਦੇ ਵਿੱਚ ਬੜੇ ਮਤ ਨੇ ਤੇ ਕਈਆਂ ਨੇ ਇਹਨਾਂ ਨੂੰ ਧਰਮ ਵੀ ਕਹਿ ਦਿੱਤਾ। ਮਤ ਬਹੁਤ ਨੇ, ਜੈਨ ਮਤ ਹੈ, ਬੌਧ ਮਤ ਹੈ, ਇਸੇ ਤਰ੍ਹਾਂ ਇਸਲਾਮ ਹੈ, ਯਹੂਦੀ ਨੇ, ਪਾਰਸੀ ਨੇ। ਪਰ ਸਤਿਗੁਰੂ ਜੀ ਨੇ ਸਾਨੂੰ ਜਿਹੜਾ ਮਤ ਦਿੱਤਾ ਉਹ ਹੈ ਗੁਰਮਤ। ਗੁਰੂ ਦੀ ਮੱਤ ਕਿਵੇਂ ਲੈਣੀ ਹੈ, ਤੇ ਅਸੀਂ ਗੁਰੂ ਦੀ ਮੱਤ ਲੈ ਕੇ ਇਸ ਅਮੀਰ ਵਿਰਸੇ ਨੂੰ ਪ੍ਰਾਪਤ ਕਿੱਦਾਂ ਕਰਨਾ ਹੈ। ਸੋ ਸਭ ਤੋਂ ਪਹਿਲੀ ਗੱਲ ਜਿਹੜੀ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਪਾਤਸ਼ਾਹ ਕਹਿੰਦੇ ਇਹ ਮੱਤ ਲੈਣ ਵਾਸਤੇ ਸਾਨੂੰ ਗੁਰੂ ਅੱਗੇ ਪੇਸ਼ ਹੋਣਾ ਪੈਣਾ ਹੈ, ਗੁਰੂ ਅੱਗੇ ਸਮਰਪਿਤ ਹੋਣਾ ਪੈਣਾ ਹੈ। ਸਮਰਪਿਤ ਹੋਣਾ ਇਹ ਪਹਿਲਾ ਗੁਣ ਹੈ। ਯਾਦ ਰੱਖਿਓ, ਜਿੱਦਣ ਭਾਈ ਲਹਿਣਾ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਜੀ ਦੇ ਦੀਦਾਰ ਕਰਨ ਵਾਸਤੇ ਆਏ ਆ ਨਾ, ਤੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸਮਰਪਿਤ ਹੋਏ ਆ। ਗੁਰੂ ਸਾਹਿਬਾਨਾਂ ਦਾ ਇਤਿਹਾਸ ਪੜਾਂਗੇ, ਭਾਈ ਅਮਰਦਾਸ ਜੀ ਆਏ ਨੇ, ਸਮਰਪਿਤ ਹੋਏ ਆ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਹੁਣ ਸੱਤ ਸਾਲ ਭਾਈ ਲਹਿਣੇ ਨੇ ਸੇਵਾ ਕੀਤੀ, ਸਮਰਪਿਤ ਹੋਏ ਆ ਨਾ, ਕਿਉਂਕਿ ਜੀਵਨ ਦੀ ਘਾੜਤ ਘੜੀ ਹੀ ਉਦਣ ਜਾਂਦੀ ਹੈ ਜਿੱਦਣ ਸਮਰਪਿਤ ਹੋ ਜਾਵਾਂਗੇ। ਜੇ ਪੱਥਰ ਕਾਰੀਗਰ ਦੇ ਕੋਲ ਸਮਰਪਿਤ ਨਾ ਨਾ ਹੋਵੇ ਤੇ ਯਾਦ ਰੱਖਿਓ ਉਹਦੇ ਵਿੱਚੋਂ ਮੂਰਤੀ ਕਦੀ ਨਹੀਂ ਨਿਕਲਦੀ।
ਇਸੇ ਤਰ੍ਹਾਂ ਦਰਵਾਜ਼ੇ, ਤਾਕੀਆਂ, ਕਿੰਨਾ ਸੁੰਦਰ ਸਮਾਨ ਬਣਦਾ ਹੈ। ਜੇ ਲੱਕੜ ਆਪਣੇ ਆਪ ਨੂੰ ਸਮਰਪਿਤ ਨਾ ਕਰੇ ਤੇ ਉਹਦੇ ਵਿੱਚੋਂ ਇਹ ਸਮਾਨ ਕਦੀ ਨਿਕਲ ਨਹੀਂ ਸਕਦਾ। ਅੰਨ ਘੜਿਆ ਹੋਇਆ ਮਨ, ਅੰਨ ਘੜੀ ਹੋਈ ਸੁਰਤ, ਸਾਡੀ ਮੱਤ, ਸਾਡੀ ਬੁੱਧੀ, ਇਹ ਸਾਰੇ ਕੁਝ ਦੀ ਜਿਹੜੀ ਘਾੜਤ ਹੈ, ਇਹ ਘੜਨ ਵਾਲਾ ਸਾਡਾ ਗੁਰੂ ਹੈ। ਸੱਚ ਹੈ ਪਿਆਰਿਓ, ਅਸੀਂ ਮਨੁੱਖਾ ਜੀਵਨ ਪ੍ਰਾਪਤ ਹੀ ਇਸ ਕਰਕੇ ਕੀਤਾ ਹੈ ਵੀ ਅਸੀਂ ਅੰਨ ਘੜੇ ਹੋਏ ਹਾਂ, ਅਸੀਂ ਵਿਛੜੇ ਹੋਏ ਹਾਂ। ਅੰਨ ਘੜੇ ਤੋਂ ਭਾਵ ਹੈ ਅਸੀਂ ਵਿਛੜੇ ਹੋਏ ਹਾਂ, ਕਿਰਤ ਕਰਮ ਕੇ ਵਿਛੜੇ। ਕਰ ਕਿਰਪਾ ਮਿਲੋ ਰਾਮ। ਹੇ ਸੱਚੇ ਪਾਤਸ਼ਾਹ, ਸਾਡੇ ਤੇ ਕਿਰਪਾ ਕਰੋ, ਵਿਛੋੜਾ ਪਿਆ ਹੋਇਆ ਹੈ, ਅਸੀਂ ਤੇਰੇ ਤੋਂ ਵਿਛੜੇ ਹੋਏ ਹਾਂ, ਤੇ ਕਿਰਪਾ ਕਰ ਤੇਰੇ ਨਾਲ ਮਿਲਾਪ ਹੋ ਜਾਵੇ। ਤੇ ਜਦੋਂ ਅਸੀਂ ਫਿਰ ਸਤਿਗੁਰਾਂ ਦੀ ਹਜ਼ੂਰੀ ਵਿੱਚ ਆਵਾਂਗੇ, ਚੇਤੇ ਕਰਾਂਗੇ, ਚੇਤ ਹੈ ਨਾ ਜੀ, ਪਹਿਲਾਂ ਚੇਤ ਗੋਬਿੰਦ ਅਰਾਧੀਐ, ਫਿਰ ਗੁਰੂ ਸਾਨੂੰ ਕੀ ਦਿੰਦਾ ਹੋਵੇ ਆਨੰਦ ਘਣਾ, ਫਿਰ ਘਣੇ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਕਿਉਂਕਿ ਗੁਰੂ ਨੇ ਆਨੰਦ ਕਿੱਦਾਂ ਆਉਂਦਾ ਹੈ? ਆਨੰਦ ਕਿੱਦਾਂ ਆਵੇਗਾ? ਜਦੋਂ ਘਾੜਤ ਘੜੀ ਗਈ ਫਿਰ ਤੇ ਆਨੰਦ ਹੀ ਆਨੰਦ ਹੈ। ਜਦੋਂ ਮੂਰਤੀ ਬਣ ਗਈ ਤੇ ਸੋਹਣੀ ਲੱਗਦੀ ਹੈ ਨਾ। ਜਦੋਂ ਇੱਕ ਆਮ ਲੱਕੜ ਹੈ, ਜਦੋਂ ਉਹਦੇ ਵਿੱਚੋਂ ਸੋਹਣੇ ਦਰਵਾਜ਼ੇ ਤਾਕੀਆਂ ਨਿਕਲ ਆਉਂਦੀਆਂ ਨੇ ਤੇ ਖੂਬਸੂਰਤ ਲੱਗਦੀਆਂ ਆ ਨਾ। ਬਸ ਇਹ ਜਿਹੜੀ ਸਾਡੀ ਮਨ ਦੀ ਖੂਬਸੂਰਤੀ ਹੈ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁੱਧ। ਅਸਲ ਦੇ ਵਿੱਚ ਜੀਵਨ ਦੀ ਜਿਹੜੀ ਘਾੜਤ ਗੁਰੂ ਨੇ ਘੜਨੀ ਹੈ, ਉਹੀ ਆਨੰਦ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਦੋਂ ਜੀਵਨ ਦੀ ਘਾੜਤ ਘੜੀ ਜਾਂਦੀ ਹੈ, ਗੁਰੂ ਜੀਵਨ ਦੇ ਵਿੱਚ ਵਸ ਜਾਂਦਾ ਹੈ, ਤੇ ਯਾਦ ਰੱਖਿਓ ਜਿੱਥੇ ਗੁਰੂ ਵਸ ਜਾਂਦਾ ਉੱਥੇ ਆਨੰਦ ਆਪਣੇ ਆਪ ਹੀ ਪ੍ਰਗਟ ਹੋ ਜਾਂਦਾ ਹੈ। ਜਿੱਥੇ ਗੁਰੂ ਹੈ ਉੱਥੇ ਆਨੰਦ ਹੈ। ਹੁਣ ਆਨੰਦ ਹੀ ਸੀ ਨਾ ਵੀ ਗੁਰੂ ਕਾ ਸਿੱਖ ਆਰੇ ਦੇ ਨਾਲ ਚੀਰਿਆ ਜਾ ਰਿਹਾ ਹੈ, ਪਰ ਸਿੱਖ ਦੇ ਜੀਵਨ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਹੈ। ਇਹ ਕਿਹੜਾ ਆਨੰਦ ਹੈ ਵੀ ਕਿਸੇ ਨੂੰ ਦੋ ਪਾੜ ਕਰ ਦਈਏ, ਪਰ ਉਹ ਮੌਤ ਨੂੰ ਹੱਸ ਕੇ ਪ੍ਰਵਾਨ ਕਰ ਰਿਹਾ ਹੈ, ਤੇਰਾ ਕੀਆ ਮੀਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਸੋ ਗੁਰਮਤਿ ਦਾ ਜਿਹੜਾ ਸੁਨੇਹਾ ਸਤਿਗੁਰੂ ਜੀ ਸਾਡੇ ਤੱਕ ਪਹੁੰਚਾ ਰਹੇ ਨੇ, ਪਾਤਸ਼ਾਹ ਕਹਿੰਦੇ ਭਾਈ ਆਪਣੇ ਜੀਵਨ ਨੂੰ ਗੁਰੂ ਅੱਗੇ ਸਮਰਪਿਤ ਕਰ। ਜਦੋਂ ਜੀਵਨ ਰੂਪੀ ਭਾਂਡਾ ਇਹ ਸਤਿਗੁਰਾਂ ਦੀ ਹਜ਼ੂਰੀ ਵਿੱਚ ਪੇਸ਼ ਕਰਾਂਗੇ ਤੇ ਗੁਰੂ ਉਸ ਭਾਂਡੇ ਦੇ ਵਿੱਚ ਫਿਰ ਅੰਮ੍ਰਿਤ ਪਾ ਦਿੰਦਾ ਹੈ। ਗੁਰੂ ਨੇ ਉਸ ਭਾਂਡੇ ਨੂੰ ਸੁਥਰਾ ਬਣਾ ਦੇਣਾ ਹੈ, ਸਾਫ਼ ਕਰ ਦੇਣਾ ਹੈ। ਇਹ ਸਾਧ ਸੰਗਤ ਦੇ ਵਿੱਚ ਮਿਲ ਕੇ ਹੁੰਦਾ ਹੈ। ਪਾਤਸ਼ਾਹ ਕਹਿੰਦੇ ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਕਹਿੰਦੇ ਜਦੋਂ ਸਾਧ ਸੰਗਤ ਵਿੱਚ ਆਵਾਂਗੇ ਤੇ ਜੀਵਨ ਦੀ ਮੈਲ ਲੱਥ ਜਾਂਦੀ ਹੈ ਤੇ ਪ੍ਰਮਾਤਮਾ ਸਾਡਾ ਸਾਥੀ ਹੋ ਜਾਂਦਾ ਹੈ।